ਜਦੋਂ ਮੈਂ ਪ੍ਰਭੂ ਯਿਸੂ ਮਸੀਹ ਚ ਆਈ ਸੀ ਉਹ ਦੋ ਹਜ਼ਾਰ ਇੱਕ ਚ, ਮੇਰੇ ਹਸਬੈਂਡ ਅਪੋਲੋ ਟਾਇਰ ਫੈਕਟਰੀ 'ਚ ਬੜੇ ਵੱਡੇ ਆਫੀਸਰ ਸੀ, ਤੇ ਉਹਨਾਂ ਨੂੰ ਅਟੈਕ ਆ ਗਿਆ ਜਲੰਧਰ ਇੱਥੇ ਹੀ। ਤੇ ਮੈਂ ਸਿਰਫ ਹਿੰਦੂਆਂ ਨੂੰ ਜਾਣਦੀ ਸੀ, ਸਿੱਖਾਂ ਨੂੰ ਜਾਣਦੀ ਸੀ, ਜੀਸਸ ਬਾਰੇ ਮੈਨੂੰ ਰੀਅਲੀ ਕੁਝ ਵੀ ਨਹੀਂ ਸੀ ਪਤਾ। ਤੇ ਮੈਨੂੰ ਡੀਐਮਸੀ 'ਚ ਮੇਰੇ ਹਸਬੈਂਡ ਡੇਢ ਸਾਲ ਰਹੇ ਨੇ। ਔਰ ਦੇਖੋ, ਮੈਂ ਉਸ ਟਾਈਮ ਜਲੰਧਰ 'ਚ ਇੱਕ ਪੰਡਤ ਵੀ ਬੈਠਦਾ, ਮੈਂ ਝੂਠ ਨਹੀਂ ਮਾਰਨਾ, ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੇਰੇ ਹਸਬੈਂਡ ਆਈਸੀਯੂ ਵਿੱਚ ਨੇ, ਮਸ਼ੀਨਾਂ ਹੀ ਮਸ਼ੀਨਾਂ ਲੱਗੀਆਂ, ਗਲਾ ਕੱਟਿਆ, ਤੇ ਕਹਿੰਦੇ ਤੁਸੀਂ ਇਹਨਾਂ ਦੇ ਸਿਰ ਦੇ ਥੱਲੇ ਇੱਟ ਰੱਖੋ ਚਾਂਦੀ ਦੀ। ਮੈਂ ਉਹ ਵੀ ਰੱਖੀ ਕਿ ਸਭ ਕੁਝ ਕੀਤਾ, ਮਤਲਬ ਕਿ ਜ਼ੀਰੋ ਬੈਲੈਂਸ, ਕੁਝ ਵੀ ਨਹੀਂ ਬਚਿਆ ਮੇਰੇ ਕੋਲ। ਉਸ ਤੋਂ ਬਾਅਦ ਮੈਨੂੰ ਕਿਸੇ ਨੇ ਕਿਹਾ ਤੁਸੀਂ ਚਰਚ ਜਾਓ, ਔਰ ਮੈਂ ਦੋ ਹਜ਼ਾਰ ਇੱਕ ਚ ਚਰਚ ਗਈ ਹਾਂ। ਚ ਮੇਰਾ ਸਾਰਾ ਪੈਸਾ ਖਤਮ, ਮੇਰੇ ਸਾਰੀਆਂ ਕੋਠੀਆਂ ਵਿਕ ਗਈਆਂ, ਗੋਲਡ ਵਿਕ ਗਿਆ, ਤੇ ਮੇਰੇ ਕੋਲ ਕੁਝ ਵੀ ਨਹੀਂ। ਤੇ ਘਰਦਿਆਂ ਨੇ ਵੀ ਦਰਵਾਜ਼ੇ ਬੰਦ ਕਰਤੇ ਕਿ ਇਹਨੂੰ ਕੁਝ ਦੇਣਾ ਨਾ ਪੈ ਜੇ, ਤੇ ਬੱਚੇ ਵੀ ਰੁਲਦੇ ਫਿਰਦੇ ਸੀ। ਉੱਥੇ ਇੱਕ ਆਂਟੀ ਨੇ ਮੈਨੂੰ ਕਿਹਾ ਕਿ ਤੁਸੀਂ ਚਰਚ ਜਾਓਗੇ? ਤੇ ਮੈਂ ਕਿਹਾ ਮੈਂ ਸਾਰਾ ਕੁਝ ਕਰਕੇ ਦੇਖ ਲਿਆ, ਮੈਨੂੰ ਚਰਚ ਵੀ ਲੈ ਜਾਓ। ਚੱਲ ਗਿਆ ਮੇਰਾ ਉੱਠਣਾ, ਬੈਠਣਾ, ਬੋਲਣਾ, ਈਵਨ ਕਿ ਮੈਂ ਖੁਦ ਨੀਂਦ ਦੀਆਂ ਗੋਲੀਆਂ ਖਾਂਦੀ ਸੀ ਅੱਠ ਅੱਠ ਨੌ ਨੌ, ਔਰ ਡਾਕਟਰ ਨੇ ਕਿਹਾ ਸੀ ਕਿ ਸਟ੍ਰੈਸ ਵਿੱਚ ਇਹਦੇ ਹਸਬੈਂਡ ਕੋਮਾ 'ਚ ਚਲੇ ਗਏ ਨੇ ਤੇ ਇਹਨੂੰ ਨੀਂਦ ਦੀ ਦਵਾਈ ਦੇਣੀ ਹੀ ਪੈਣੀ ਹੈ। ਮੈਨੂੰ ਇੱਕ ਗੋਲੀ, ਦੋ ਗੋਲੀ, ਤਿੰਨ, ਮੈਨੂੰ ਅੱਠ ਅੱਠ ਨੌ ਨੌ ਗੋਲੀਆਂ ਖਾਣੀਆਂ ਪੈਂਦੀਆਂ ਸੀ। ਉਸ ਤੋਂ ਬਾਅਦ ਮੈਂ ਜਦੋਂ ਇਹ ਨਸ਼ਾ ਲੱਗ ਗਿਆ, ਪਾਪ 'ਚ ਸੀਗੀ, ਕੱਪੜੇ ਜਿਹੜੇ ਪੈਂਟਾਂ ਪਾਣੀਆਂ, ਬਹੁਤ ਜ਼ਿਆਦਾ ਫੈਸ਼ਨ ਕਰਨਾ, ਮਤਲਬ ਕਿ ਡੀਸੈਂਟ ਜਿਸ ਤਰ੍ਹਾਂ ਹਾਊਸ ਵਾਈਫ ਮੈਂ ਘਰ ਨਹੀਂ ਬੈਠਣਾ, ਕੁੜੀਆਂ 'ਚ ਜਾਣਾ, ਘੁੰਮਦੀ ਫਿਰਦੀ ਰਹਿਣਾ, ਘਰ ਦਾ ਹਾਊਸ ਵਾਈਫ ਵਾਲਾ ਕੰਮ ਨਹੀਂ ਕਰਨਾ। ਜੀਸਸ ਨੇ, ਮੈਂ ਜਦੋਂ ਉਹ ਚਰਚ ਗਈ ਹਾਂ ਤੇ ਮੇਰਾ ਟੋਟਲ ਜੀਵਨ ਬਦਲ ਗਿਆ ਮੇਰਾ। ਕੋਈ ਸਾਨੂੰ ਕਿਸੇ ਨੇ ਕੋਈ ਪੈਸਾ ਨਹੀਂ ਦਿੱਤਾ, ਮੈਂ ਰੱਜ ਕੇ ਗਰੀਬੀ ਵੇਖੀ ਹੈ ਔਰ ਰੱਜ ਕੇ ਪਰਮੇਸ਼ਰ ਸਵਰਗ ਦੀਆਂ ਖਿੜਕੀਆਂ ਖੋਲ ਕੇ ਮੈਨੂੰ ਬਰਕਤਾਂ ਦੇ ਰਿਹਾ। ਕਿਉਂਕਿ ਜਿਸ ਤਰ੍ਹਾਂ ਇੱਕ ਬਾਡੀ ਵਿੱਚ ਮਾਂ-ਬਾਪ ਚਾਹੁੰਦੇ ਕਿ ਸਾਡੇ ਬੱਚੇ ਅੱਛੇ ਅੱਛੇ ਹੋਣ, ਚਾਹੁੰਦੇ ਨਾ ਸਾਰੇ ਕਿ ਆਗਿਆਕਾਰੀ ਬੱਚੇ ਰਹਿਣ, ਇਸੇ ਤਰ੍ਹਾਂ ਪ੍ਰਭੂ ਯਿਸੂ ਮਸੀਹ ਕਹਿੰਦਾ ਜਦੋਂ ਮੇਰੇ ਕੋਲ ਆਉਂਦੇ ਤਾਂ ਮੇਰੇ ਆਗਿਆਕਾਰੀ ਬੱਚੇ ਬਣ ਕੇ ਜੀਓ। ਜੇ ਕੋਈ ਵੀ ਮੈਨੂੰ ਪੱਚੀ ਲੱਖ ਦਿੰਦਾ ਤੇ ਮੈਂ ਤਾਂ ਰੱਜ ਕੇ ਗਰੀਬੀ ਦੇਖੀ, ਜੇ ਮੈਨੂੰ ਕੋਈ ਪੱਚੀ ਲੱਖ ਦਿੰਦਾ ਮੈਂ ਪਹਿਲਾਂ ਆਪਣਾ ਘਰ ਹੀ ਬਣਾਉਂਦੀ, ਮੈਂ ਕਿਰਾਇਆ ਤੇ ਕਿਉਂ ਧੱਕੇ ਖਾਂਦੀ।
ਤੇ ਕਈ ਜਿਹੜੇ ਪਖੰਡਵਾਦ ਦੇ ਸਵਾਲ ਚੱਕਦੇ ਨੇ ਵੀ ਪਖੰਡਵਾਦ ਹੁੰਦੇ ਡੇਰਿਆਂ 'ਚ।
ਮੈਂ ਕਹਿੰਦੀ ਹਾਂ ਕਿ ਜਿਹੜੇ ਬੋਲਦੇ ਨੇ ਨਾ, ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਕਿ ਮੇਰੀ ਹੰਬਲੀ ਰਿਕੁਐਸਟ ਹੈ, ਥੋੜਾ ਟਾਈਮ ਚਰਚ 'ਚ ਆਉਣ, ਚਾਹੇ ਵੈਸੇ ਹੀ ਆਉਣ, ਅੰਦਰ ਘੁੰਮਣ ਫਿਰਨ, ਔਰ ਆਉਣ ਔਰ ਸੁਣਨ, ਔਰ ਜਦੋਂ ਵਚਨ ਨੂੰ ਸੁਣਨਗੇ, ਮੈਂ ਕਹਿੰਦੀ ਜੋ ਵਿਸ਼ਵਾਸ ਨਾਲ ਆਉਣਗੇ ਤਾਂ ਵਚਨ ਸੁਣਦੇ ਸੁਣਦੇ ਹੀ ਉਹ ਚੰਗੇ ਹੋ ਜਾਣਗੇ।
ਡੇਰੇਵਾਦ ਕਹਿੰਦੇ ਜਿਹਨੂੰ।
ਦੇ ਪਏ ਆ। ਮੈਂ ਨਹੀਂ ਕਹਿੰਦੀ ਕਿ ਕੋਈ ਧਰਮ ਬਦਲਿਆ ਮੇਰਾ, ਮੈਂ ਤਾਂ ਅੱਜ ਵੀ ਨਰਿੰਦਰ ਕੌਰ ਆ। ਸਾਡੀ ਗਲੀ 'ਚ ਸਿੱਖ ਨੇ, ਹਿੰਦੂ ਨੇ, ਸਾਰੇ, ਉਹਨਾਂ ਨੂੰ ਕਦੇ ਵੀ ਲੋੜ ਪੈਂਦੀ ਨਾ ਤੇ ਕਹਿੰਦੇ ਨੀਰੂ ਆਪਣੇ ਬੱਚੇ ਨੂੰ ਭੇਜਣਾ, ਅਸੀਂ ਅੱਜ ਮਾਰਕੀਟ 'ਚ ਜਾਣਾ, ਆਪਣੀ ਗੱਡੀ ਤੇ ਲੈ ਕੇ ਜਾਓ। ਅਸੀਂ ਤੇ ਕੋਈ ਨਹੀਂ ਲੜਦੇ, ਕੋਈ ਨਹੀਂ ਮੈਨੂੰ ਕਹਿੰਦਾ ਮੇਰਾ ਧਰਮ ਬਦਲਿਆ, ਅਸੀਂ ਸਾਰੇ ਇਕੱਠੀਆਂ ਰਹਿੰਦੀਆਂ ਵਾ। ਹਾਲੇਲੂਇਆ। ਸੋ ਇਹ ਨਾ ਕੁਛ ਇੱਦਾਂ ਦੇ ਲੋਕ ਨੇ ਸ਼ਰਾਰਤੀ ਜਿਹੜੇ ਸਾਡੇ ਕ੍ਰਿਸਚਨਾਂ ਲੋਕਾਂ ਨੂੰ ਤੰਗ ਕਰਦੇ ਨੇ। ਮੈਂ ਸਾਰੇ ਨਿਹੰਗਾਂ ਨੂੰ, ਸਾਰੇ ਸਰਦਾਰਾਂ ਨੂੰ, ਸਾਰੇ ਹਿੰਦੂਆਂ ਨੂੰ ਨਹੀਂ ਕਹਿ ਰਹੀ, ਕੁਛ ਲੋਕ ਜੋ ਕ੍ਰਿਸਚੈਨਿਟੀ ਦੇ ਪਿੱਛੇ ਪਏ ਹੋਏ ਨੇ, ਠੀਕ ਹੈ। ਤੇ ਕੋਈ ਵੀ ਕਿਸੇ ਨੇ ਧਰਮ ਨਹੀਂ ਬਦਲਿਆ।
ਪਿਛਲੇ ਦਿਨਾਂ ਤੋਂ ਇੱਕ ਵਿਵਾਦ ਬਣਦਾ ਜਾ ਰਿਹਾ ਹੈ ਕਿ ਈਸਾਈ ਧਰਮ ਦੇ ਵਿੱਚ ਜਿਹੜੇ ਲੋਕਾਂ ਨੂੰ ਧਰਮ ਪਰਿਵਰਤਨ ਕਰਾਇਆ ਜਾਂਦਾ, ਉਹਨਾਂ ਤੋਂ ਉਹਨਾਂ ਨੂੰ ਪੱਚੀ ਪੱਚੀ ਲੱਖ ਰੁਪਏ ਦਿੱਤੇ ਜਾਂ ਹੋਰ ਵੱਡੇ ਦੁੱਧ ਦਿੱਤੇ ਜਾਂਦੇ ਆ ਕਿ ਉਹ ਲਾਲਚ ਵਿੱਚ ਆ ਕੇ ਧਰਮ ਪਰਿਵਰਤਨ ਕਰ। ਸਾਡੇ ਨਾਲ ਨੇ ਭੈਣ ਜੀ ਨਰਿੰਦਰ ਕੌਰ ਜੀ, ਆਪਾਂ ਇਹਨਾਂ ਕੋਲੋਂ ਜਾਣਾ ਨੇ। ਇਹਨਾਂ ਨੇ ਜਿਹੜੇ ਸਿੱਖ ਕੌਮ ਦੇ ਵਿੱਚ ਸੀ, ਜੱਟ ਕੌਮ ਦੇ ਵਿੱਚੋਂ ਸੀਗੇ, ਈਸਾਈ ਧਰਮ ਵਿੱਚ ਆਏ ਨੇ, ਕੀ ਵਜ੍ਹਾ? ਇਹਨਾਂ ਨੂੰ ਵੀ ਪੱਚੀ ਪੰਜੀ ਕਿੰਨੇ ਪੈਸੇ ਦਿੱਤੇ ਗਏ ਤੁਹਾਨੂੰ ਜਦੋਂ ਤੁਸੀਂ ਧਰਮ ਵਿੱਚ ਆਏ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਮਸੀਹ ਦੀ। ਔਰ ਮੇਰਾ ਨਾਮ ਸਿਸਟਰ ਨਰਿੰਦਰ ਕੌਰ ਹੈ ਔਰ ਮੇਰੀ ਕੋਈ ਵੀ ਜਾਤ ਪਾਤ ਨਹੀਂ ਬਦਲੀ, ਮੈਂ ਜੋ ਹੈ ਵਾਂ ਉਹ ਮੈਂ ਹੈ ਵਾਂ। ਮੇਰਾ ਨਾਮ ਅੱਜ ਵੀ ਨਰਿੰਦਰ ਕੌਰ ਹੈ। ਔਰ ਜਦੋਂ ਮੈਂ ਪ੍ਰਭੂ ਯਿਸੂ ਮਸੀਹ ਚ ਆਈ ਸੀ ਉਹ ਦੋ ਹਜ਼ਾਰ ਇੱਕ ਚ, ਮੇਰੇ ਹਸਬੈਂਡ ਅਪੋਲੋ ਟਾਇਰ ਫੈਕਟਰੀ 'ਚ ਬੜੇ ਵੱਡੇ ਆਫੀਸਰ ਸੀ, ਤੇ ਉਹਨਾਂ ਨੂੰ ਅਟੈਕ ਆ ਗਿਆ ਜਲੰਧਰ ਇੱਥੇ ਹੀ। ਉਹ ਆਏ ਸੀ ਵੀਜ਼ਾ ਲੈਣ, ਬੱਚੇ ਮੇਰੇ ਉੱਥੇ ਸੀ ਬੜੌਦਾ। ਤੇ ਮੈਂ ਸਿਰਫ ਹਿੰਦੂਆਂ ਨੂੰ ਜਾਣਦੀ ਸੀ, ਸਿੱਖਾਂ ਨੂੰ ਜਾਣਦੀ ਸੀ, ਜੀਸਸ ਬਾਰੇ ਮੈਨੂੰ ਰੀਅਲੀ ਕੁਝ ਵੀ ਨਹੀਂ ਸੀ ਪਤਾ। ਤੇ ਮੈਨੂੰ ਡੀਐਮਸੀ 'ਚ ਮੇਰੇ ਹਸਬੈਂਡ ਡੇਢ ਸਾਲ ਰਹੇ ਨੇ। ਔਰ ਦੇਖੋ, ਮੈਂ ਉਸ ਟਾਈਮ ਜਲੰਧਰ 'ਚ ਇੱਕ ਪੰਡਤ ਵੀ ਬੈਠਦਾ, ਮੈਂ ਝੂਠ ਨਹੀਂ ਮਾਰਨਾ, ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੇਰੇ ਹਸਬੈਂਡ ਆਈਸੀਯੂ ਵਿੱਚ ਨੇ, ਮਸ਼ੀਨਾਂ ਹੀ ਮਸ਼ੀਨਾਂ ਲੱਗੀਆਂ, ਗਲਾ ਕੱਟਿਆ, ਤੇ ਕਹਿੰਦੇ ਤੁਸੀਂ ਇਹਨਾਂ ਦੇ ਸਿਰ ਦੇ ਥੱਲੇ ਇੱਟ ਰੱਖੋ ਚਾਂਦੀ ਦੀ। ਮੈਂ ਉਹ ਵੀ ਰੱਖੀ। ਮੈਂ ਗੁਰਦੁਆਰੇ ਵੀ ਗਈ, ਸਭ ਕੁਝ ਕੀਤਾ, ਮਤਲਬ ਕਿ ਜ਼ੀਰੋ ਬੈਲੈਂਸ, ਕੁਝ ਵੀ ਨਹੀਂ ਬਚਿਆ ਮੇਰੇ ਕੋਲ। ਉਸ ਤੋਂ ਬਾਅਦ ਮੈਨੂੰ ਕਿਸੇ ਨੇ ਕਿਹਾ ਤੁਸੀਂ ਚਰਚ ਜਾਓ, ਔਰ ਮੈਂ ਦੋ ਹਜ਼ਾਰ ਇੱਕ ਚ ਚਰਚ ਗਈ ਹਾਂ, ਡੀਐਮਸੀ ਦੇ ਵਿੱਚੋਂ ਹੀ ਹੋ ਕੇ ਗਈ, ਮਤਲਬ ਉੱਥੇ ਪਾਸਟਰ ਆਰ ਐਲ ਗੁਪਤਾ ਜੀ।
ਪਹਿਲਾਂ ਕਿਹੜੀ ਕਾਸਟ ਦੇ ਵਿੱਚ ਸੀਗੇ? ਪਹਿਲਾਂ ਕਿਹੜੇ ਸ- ਸਮਾਜ 'ਚ ਸੀਗੇ? ਇਸ ਤੋਂ ਪਹਿਲਾਂ, ਕ੍ਰਿਸਚੀਅਨ ਬਣਨ ਤੋਂ ਪਹਿਲਾਂ ਤੁਸੀਂ ਸਿੱਖ ਫੈਮਿਲੀ ਸੀ,
ਮੈਂ ਸਿੱਖ ਫੈਮਿਲੀ 'ਚ ਸੋ, ਮੇਰੇ ਫਾਦਰ ਆਰਮੀ 'ਚ ਕੈ- ਕੈਪਟਨ ਸੀ, ਗ੍ਰੰਥੀ ਸੀ, ਔਰ ਅਸੀਂ ਸਾਡਾ ਪਾਲਣ ਪੋਸ਼ਣ ਸਾਰਾ ਸਿੱਖ ਫੈਮਿਲੀ 'ਚ ਹੋਇਆ।
ਮਤਲਬ ਗੁਰੂ ਘਰ ਜਾਂਦੇ ਸੀ ਤੁਸੀਂ, ਗੁਰੂ ਘਰ ਜਾਂਦੇ ਸੀ।
ਹਾਂਜੀ, ਮੇਰੀਆਂ ਸਾਰੀਆਂ ਭੈਣਾਂ, ਮੇਰੇ ਬ੍ਰਦਰ, ਮੇਰੇ ਫਾਦਰ ਹੁਣ ਵੀ ਗ੍ਰੰਥੀ, ਉਹਨਾਂ ਦੀ ਡੈਥ ਹੋ ਗਈ ਹੈ। ਗੁਰੂ ਗ੍ਰੰਥ ਸਾਹਿਬ ਪੂਰਾ ਜ਼ਬਾਨੀ ਯਾਦ ਹੈ।
ਫਿਰ ਤੁਹਾਨੂੰ ਇੱਧਰ ਸਮਾ ਇਸ ਕ੍ਰਿਸਚੀਅਨ ਬਾਰੇ ਕਿਵੇਂ ਦੱਸਿਆ ਕਿ ਮਸਜਿਦ ਚਰਚ ਵਿੱਚ ਜਾਓ ਤੇ ਤੁਹਾਡੇ ਕੋਈ ਜਿਹੜਾ ਆ ਤੁਹਾਡੇ ਪਤੀ ਠੀਕ ਹੋ ਸਕਦਾ?
ਮੈਂ ਦੱਸਿਆ ਨਾ ਕਿ ਮੈਂ ਡੀਐਮਸੀ ਚ ਸੀਗੀ, ਮੇਰੇ ਹਸਬੈਂਡ ਡੇਢ ਸਾਲ ਰਹੇ ਹਸਪੀਟਲ 'ਚ, ਮੇਰਾ ਸਾਰਾ ਪੈਸਾ ਖਤਮ, ਮੇਰੇ ਸਾਰੀਆਂ ਕੋਠੀਆਂ ਵਿਕ ਗਈਆਂ, ਗੋਲਡ ਵਿਕ ਗਿਆ, ਤੇ ਮੇਰੇ ਕੋਲ ਕੁਝ ਵੀ ਨਹੀਂ। ਤੇ ਘਰਦਿਆਂ ਨੇ ਵੀ ਦਰਵਾਜ਼ੇ ਬੰਦ ਕਰਤੇ ਕਿ ਇਹਨੂੰ ਕੁਝ ਦੇਣਾ ਨਾ ਪੈ ਜੇ, ਤੇ ਬੱਚੇ ਵੀ ਰੁਲਦੇ ਫਿਰਦੇ ਸੀ। ਉੱਥੇ ਇੱਕ ਆਂਟੀ ਨੇ ਮੈਨੂੰ ਕਿਹਾ ਕਿ ਤੁਸੀਂ ਚਰਚ ਜਾਓਗੇ? ਤੇ ਮੈਂ ਕਿਹਾ ਮੈਂ ਸਾਰਾ ਕੁਝ ਕਰਕੇ ਦੇਖ ਲਿਆ, ਮੈਨੂੰ ਚਰਚ ਵੀ ਲੈ ਜਾਓ। ਤੇ ਮੈਂ ਆਟੋ 'ਚ ਉਹਨਾਂ ਨਾਲ ਚਰਚ ਗਈ। ਉੱਥੇ ਫਿਰ ਇੱਕ ਪਾਸਟਰ ਸੀ ਆਰ ਐਲ ਗੁਪਤਾ ਜੀ, ਮੈਂ ਉਹਨਾਂ ਕੋਲ ਗਈ ਆ। ਉੱਥੇ ਮੈਂ ਆਉਣਾ ਜਾਣਾ ਸ਼ੁਰੂ ਕੀਤਾ, ਮੈਨੂੰ ਬਹੁਤ ਅੱਛਾ ਲੱਗਾ ਜਿੱਦਾਂ ਉਹ ਮੇਰੇ ਨਾਲ ਗੱਲ ਕਰਦੇ। ਤੇ ਮੈਂ ਕਿਹਾ ਇਹ ਤੇ ਇੱਕ ਨਾਰਮਲ ਜਿਹਾ ਬੰਦਾ ਮੈਨੂੰ ਕਿੱਦਾਂ ਜਾਣਦਾ, ਮੇਰੇ ਬਾਰੇ ਗੱਲਾਂ ਕਰ ਰਿਹਾ। ਉਹ ਕਹਿੰਦੇ ਨਹੀਂ, ਇਹ ਪਾਸਟਰ ਹੈ ਤੇ ਜੀਸਸ ਇਹਨਾਂ ਦੇ ਦੁਆਰਾ ਤੁਹਾਡੇ ਨਾਲ ਗੱਲ ਕਰ ਰਿਹਾ। ਮੈਂ ਮੈਂ ਆਉਣਾ ਜਾਣਾ ਸਾਲ ਉੱਥੇ ਗਈ ਹਾਂ। ਉਸ ਤੋਂ ਬਾਅਦ ਮੈਂ ਜਲੰਧਰ ਸ਼ਿਫਟ ਹੋਈ ਹਾਂ, ਫਿਰ ਮੇਰਾ ਆਉਣਾ ਜਾਣਾ ਪਰਮੇਸ਼ਰ 'ਚ ਲੱਗਾ ਰਿਹਾ। ਇੱਥੇ ਮੇਰੇ ਕੋਲ ਜਲੰਧਰ 'ਚ ਆਪਣਾ ਘਰ ਨਹੀਂ ਸੀ ਕਿਰਾਏ ਤੇ, ਖਾਣ ਨੂੰ ਰੋਟੀ ਨਹੀਂ ਸੀ, ਰਿਸ਼ਤੇਦਾਰਾਂ ਨੇ ਛੱਡਤਾ ਸੀ ਕਿ ਇਹਨੂੰ ਦੇਣਾ ਨਾ ਪੈ ਜੇ। ਸੈਕਿੰਡਲੀ ਫਿਰ ਮੈਨੂੰ ਮੇਰੇ ਕੋਲ ਟੈਸਟਮਨੀ ਨਹੀਂ ਦੇਣ ਹੁੰਦੀ ਕਿ ਮੈਂ ਇੰਨੀ ਗਰੀਬ ਹੋ ਗਈ ਸੀ, ਬੱਚੇ ਵੀ ਮੈਂ ਖੁਦ ਸਕੂਲਾਂ 'ਚ ਭੇਜਣਾ, ਕਿਸ ਤਰ੍ਹਾਂ ਪਰਮੇਸ਼ਰ ਨੇ ਮੇਰੀ ਹੈਲਪ ਕੀਤੀ। ਫਿਰ ਮੈਂ ਦੋ ਹਜ਼ਾਰ ਛੇ 'ਚ ਪ੍ਰੋਪਰ ਪਰਮੇਸ਼ਰ ਨੂੰ ਐਨ ਇੱਕਦਮ ਬਪਤਿਸਮਾ ਲੈ ਕੇ ਆਉਣਾ, ਮਤਲਬ ਕਿ ਇੱਕ ਦਿਨ ਵੀ ਮੈਂ ਇਹ ਨਹੀਂ ਕੀਤਾ ਕਿ ਮੈਂ ਚਰਚ ਨਹੀਂ ਜਾਣਾ, ਮੈਨੂੰ ਬਹੁਤ ਅੱਛਾ ਲੱਗਾ।
ਇੱਥੇ ਕਿਹੜੀ ਚਰਚ ਆਏ ਤੁਸੀਂ?
ਹਾਂਜੀ, ਇੱਥੇ ਮੈਂ ਹਰ ਚਰਚ 'ਚ ਗਈ ਹਾਂ, ਪਾਸਟਰ ਵਿਜੇ ਕਲਾਮਿਟ ਜੀ ਕੋਲ ਗਈ ਹਾਂ, ਪਾਸਟਰ ਵਿਜੇ ਬਾਜਵਾ ਕੋਲ ਗਈ ਹਾਂ, ਮੈਂ ਸਾਰੀਆਂ ਚਰਚਾਂ 'ਚ ਗਈ ਹਾਂ।
ਇੱਥੇ ਕਿਹੜੀ ਚਰਚਾ ਵਿੱਚ ਆਏ ਸੀ ਪਹਿਲਾਂ? ਅੱਛਾ,
ਹਾਂ, ਮੈਨੂੰ ਬਹੁਤ ਫਿਰ ਬਲੈਸਿੰਗ।
ਤੇ ਬੈਪਟਿਜ਼ਮ ਕਿੱਥੋਂ ਲਿਆ?
ਮੈਂ ਆਰ ਐਲ ਗੁਪਤਾ ਜੀ ਕੋਲੋਂ, ਲੁਧਿਆਣੇ ਤੋਂ। ਹਾਂਜੀ, ਉਸ ਤੋਂ ਬਾਅਦ ਫਿਰ ਮੈਂ ਜਲੰਧਰ ਸ਼ਿਫਟ ਹੋ ਗਈ। ਫਿਰ ਅਸੀਂ ਆਪਣਾ ਥੋੜਾ ਬਿਜ਼ਨਸ ਕੀਤਾ। ਫਿਰ ਅਸੀਂ ਸਾਰੀਆਂ ਭੈਣਾਂ ਸਟੈਪ ਬਾਏ ਸਟੈਪ ਚਰਚ ਜਾਣਾ ਸ਼ੁਰੂ ਹੋਈਆਂ। ਉਹ ਵੀ ਬਹੁਤ ਗਰੀਬ ਸੀ ਕਿਉਂਕਿ ਆਰਮੀ 'ਚ ਸੀ ਫਾਦਰ, ਅੱਠ ਭੈਣ ਭਰਾ ਸੀ, ਮਤਲਬ ਜੀਸਸ ਦੇ ਬਾਰੇ ਕਿਸੇ ਨੂੰ ਨਹੀਂ ਸੀ ਪਤਾ, ਸਾਰੇ ਮਤਲਬ ਕਿ ਠੀਕ ਠੀਕ ਸੀਗੇ। ਫਿਰ ਸਭ ਨੇ ਜੀਸਸ ਨੂੰ ਅੰਗੀਕਾਰ ਕੀਤਾ, ਸਾਰੀਆਂ ਭੈਣਾਂ ਚਰਚ ਗਈਆਂ ਔਰ ਜਦੋਂ ਮੈਂ ਵੀ ਚਰਚ ਗਈ, ਫਿਰ ਮੈਂ ਦੋ ਹਜ਼ਾਰ ਛੇ 'ਚ ਬਾਈਬਲ ਕਾਲਜ ਗਈ ਹਾਂ, ਉੱਥੋਂ ਮੈਂ ਸਟੱਡੀ ਲੈ ਕੇ ਆਈ ਹਾਂ। ਉਸ ਤੋਂ ਬਾਅਦ ਮੇਰਾ ਜੀਵਨ ਹੋਰ ਬਦਲ ਗਿਆ, ਮੇਰਾ ਉੱਠਣਾ, ਬੈਠਣਾ, ਬੋਲਣਾ, ਈਵਨ ਕਿ ਮੈਂ ਖੁਦ ਨੀਂਦ ਦੀਆਂ ਗੋਲੀਆਂ ਖਾਂਦੀ ਸੀ ਅੱਠ ਅੱਠ ਨੌ ਨੌ, ਔਰ ਡਾਕਟਰ ਨੇ ਕਿਹਾ ਸੀ ਕਿ ਸਟ੍ਰੈਸ ਵਿੱਚ ਇਹਦੇ ਹਸਬੈਂਡ ਕੋਮਾ 'ਚ ਚਲੇ ਗਏ ਨੇ ਤੇ ਇਹਨੂੰ ਨੀਂਦ ਦੀ ਦਵਾਈ ਦੇਣੀ ਹੀ ਪੈਣੀ ਹੈ। ਮੈਨੂੰ ਇੱਕ ਗੋਲੀ, ਦੋ ਗੋਲੀ, ਤਿੰਨ, ਮੈਨੂੰ ਅੱਠ ਅੱਠ ਨੌ ਨੌ ਗੋਲੀਆਂ ਖਾਣੀਆਂ ਪੈਂਦੀਆਂ ਸੀ। ਉਸ ਤੋਂ ਬਾਅਦ ਮੈਂ ਜਦੋਂ ਇਹ ਨਸ਼ਾ ਲੱਗ ਗਿਆ, ਪਾਪ 'ਚ ਸੀਗੀ, ਕੱਪੜੇ ਜਿਹੜੇ ਪੈਂਟਾਂ ਪਾਣੀਆਂ, ਬਹੁਤ ਜ਼ਿਆਦਾ ਫੈਸ਼ਨ ਕਰਨਾ, ਮਤਲਬ ਕਿ ਡੀਸੈਂਟ ਜਿਸ ਤਰ੍ਹਾਂ ਹਾਊਸ ਵਾਈਫ ਮੈਂ ਘਰ ਨਹੀਂ ਬੈਠਣਾ, ਕੁੜੀਆਂ 'ਚ ਜਾਣਾ, ਘੁੰਮਦੀ ਫਿਰਦੀ ਰਹਿਣਾ, ਘਰ ਦਾ ਹਾਊਸ ਵਾਈਫ ਵਾਲਾ ਕੰਮ ਨਹੀਂ ਕਰਨਾ। ਜੀਸਸ ਨੇ ਮੈਂ ਜਦੋਂ ਉਹ ਚਰਚ ਗਈ ਹਾਂ ਤੇ ਮੇਰਾ ਟੋਟਲ ਜੀਵਨ ਬਦਲ ਗਿਆ, ਮੇਰਾ ਉੱਠਣਾ, ਬੈਠਣਾ, ਚੱਲਣਾ, ਫਿਰਨਾ, ਬੋਲਣਾ। ਔਰ ਜੋ ਮੇਰੀ ਪਹਿਲੀ ਲਾਈਫ ਸੀ, ਮੈਂ ਮਤਲਬ ਕਿ ਟੈਸਟਮਨੀ ਦੇ ਰਹੀ ਹਾਂ ਪਰ ਮੇਰੇ ਤੋਂ ਦੇਣ ਨਹੀਂ ਹੋ ਰਹੀ, ਮੇਰਾ ਰੋਣਾ ਆਉਂਦਾ ਕਿ ਖੁਦਾ ਨੇ ਕਿਸ ਤਰ੍ਹਾਂ ਮੈਨੂੰ ਚੇਂਜ ਕੀਤਾ ਹੈ।
ਤੁਹਾਡੇ ਹਸਬੈਂਡ ਕਿਵੇਂ ਹੁਣ?
ਔਰ ਮੈਂ ਅੱਜ ਬਾਈਬਲ 'ਚ ਲਿਖਿਆ, ਮੈਂ ਕੁਮਿਹਾਰ ਹਾਂ, ਤੁਸੀਂ ਮਿੱਟੀ ਦੇ ਭਾਂਡੇ ਹੋ, ਮੈਂ ਤੋੜ ਕੇ ਜਿਸ ਤਰ੍ਹਾਂ ਦਾ ਚਾਹਨਾ ਤੁਹਾਨੂੰ ਉਸ ਤਰ੍ਹਾਂ ਦਾ ਬਣਾਵਾਂਗਾ। ਤੇ ਪ੍ਰਭੂ ਯਿਸੂ ਮਸੀਹ ਨੇ ਮੈਨੂੰ ਜਿਸ ਤਰ੍ਹਾਂ ਦੀ ਚਾਹੀਦੀ ਸੀ, ਮੈਨੂੰ ਉੱਦਾਂ ਦੀ ਬੇਟੀ ਬਣਾ ਕੇ ਖੜਾ ਕੀਤਾ। ਅੱਜ ਮੇਰੀ ਪਿੰਡਾਂ 'ਚ ਸੇਵਾ ਹੈ। ਮੈਂ ਹਾਂ ਮੇਰੀ ਮੁਕੇਰੀਆਂ, ਹਾਂ, ਮੈਂ ਪਾਸਟਰ ਹਾਂ।
ਤੁਸੀਂ ਪਾਸਟਰ ਬਣ ਗਏ, ਪਾਸਟਰ ਇਸ ਵੇਲੇ?
ਦੋ ਹਜ਼ਾਰ ਸੱਤ 'ਚ ਮੈਂ ਸੇਵਾ ਸ਼ੁਰੂ ਕੀਤੀ ਔਰ ਮੈਂ ਇੰਨੀ ਗਰੀਬ ਸੀ ਕਿ ਖੁਦਾ ਨੇ ਮੈਨੂੰ ਹੁਣ ਆਪਣਾ ਘਰ ਦਿੱਤਾ ਹੈ, ਵੀਹ ਮਰਲੇ ਜ਼ਮੀਨ ਦਿੱਤੀ ਹੈ। ਹੁਣ ਮੇਰੇ ਕੋਲ ਤਿੰਨ ਤਿੰਨ ਗੱਡੀਆਂ ਨੇ, ਬੇਟੇ ਨੇ ਬੁਲਟ ਕਢਾਈ। ਕਿੱਥੋਂ ਹੈ? ਕੋਈ ਸਾਨੂੰ ਕਿਸੇ ਨੇ ਕੋਈ ਪੈਸਾ ਨਹੀਂ ਦਿੱਤਾ। ਮੈਂ ਰੱਜ ਕੇ ਗਰੀਬੀ ਵੇਖੀ ਹੈ ਔਰ ਰੱਜ ਕੇ ਪਰਮੇਸ਼ਰ ਸਵਰਗ ਦੀਆਂ ਖਿੜਕੀਆਂ ਖੋਲ ਕੇ ਮੈਨੂੰ ਬਰਕਤਾਂ ਦੇ ਰਿਹਾ, ਕਿਉਂਕਿ ਜਿਸ ਤਰ੍ਹਾਂ ਇੱਕ ਬੋਡੀ ਵਿੱਚ ਮਾਂ-ਬਾਪ ਚਾਹੁੰਦੇ ਕਿ ਸਾਡੇ ਬੱਚੇ ਅੱਛੇ ਅੱਛੇ ਹੋਣ, ਚਾਹੁੰਦੇ ਨਾ ਸਾਰੇ ਕਿ ਆਗਿਆਕਾਰੀ ਬੱਚੇ ਰਹਿਣ, ਇਸੇ ਤਰ੍ਹਾਂ ਪ੍ਰਭੂ ਯਿਸੂ ਮਸੀਹ ਕਹਿੰਦਾ, ਜਦੋਂ ਮੇਰੇ ਕੋਲ ਆਉਂਦੇ ਹੋ ਤਾਂ ਮੇਰੇ ਆਗਿਆਕਾਰੀ ਬੱਚੇ ਬਣ ਕੇ ਜੀਓ। ਜਦੋਂ ਤੁਹਾਡੇ ਬੱਚੇ ਨੇ, ਸਮਝੋ ਤੁਸੀਂ ਬੋਡੀ 'ਚ, ਤੁਸੀਂ ਉਮੀਦ ਕਰਦੇ ਹੋ ਨਾ ਕਿ ਮੇਰਾ ਬੇਟਾ ਬੇਟੀ ਸਾਰੇ ਅੱਛੇ ਰਹਿਣ, ਆਗਿਆਕਾਰੀ ਬਣਨ, ਫਿਰ ਤੁਸੀਂ ਖੁਸ਼ੀ ਨਾਲ ਗੱਡੀ ਦੀ ਚਾਬੀ ਵੀ ਦਿੰਦੇ ਹੋ, ਪਲਾਟ ਵੀ ਦਿੰਦੇ ਹੋ, ਬੈਂਕ ਬੈਲੈਂਸ ਵੀ ਦਿੰਦੇ ਹੋ। ਇਸੇ ਤਰ੍ਹਾਂ ਪ੍ਰਭੂ ਯਿਸੂ ਮਸੀਹ, ਸਾਨੂੰ ਸਮਝ ਲੱਗ ਗਈ, ਉਹ ਮਾਰਿਆ ਗਿਆ, ਗਾੜਿਆ ਗਿਆ, ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉੱਠਿਆ ਸਾਡੀ ਖਾਤਰ।
ਤੇ ਸਿਸਟਰ, ਜਿਹੜੇ ਹੁਣ ਸਵਾਲ ਖੜੇ ਕਰਦੇ ਨੇ ਵੀ ਪੈਸੇ ਬਦਲ ਲੈ ਕੇ ਧਰਮ ਬਦਲਿਆ ਜਾਂਦਾ ਜਾਂ ਫਿਰ ਉਹਨਾਂ ਤੇ ਉਹਨਾਂ ਨੂੰ ਕੀ ਸਵਾਲ ਜਵਾਬ ਕੀ ਹੈ?
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਮੈਂ ਇਹੀ ਕਹੂੰਗੀ, ਜੇ ਕੋਈ ਵੀ ਮੈਨੂੰ ਪੱਚੀ ਲੱਖ ਦਿੰਦਾ ਤੇ ਮੈਂ ਤਾਂ ਰੱਜ ਕੇ ਗਰੀਬੀ ਦੇਖੀ। ਜੇ ਮੈਨੂੰ ਕੋਈ ਪੱਚੀ ਲੱਖ ਦਿੰਦਾ, ਮੈਂ ਪਹਿਲਾਂ ਆਪਣਾ ਘਰ ਹੀ ਬਣਾਉਂਦੀ, ਮੈਂ ਕਿਰਾਇਆ ਤੇ ਕਿਉਂ ਧੱਕੇ ਖਾਂਦੀ?
ਤੇ ਕਈ ਜਿਹੜੇ ਪਖੰਡਵਾਦ ਦੇ ਸਵਾਲ ਚੱਕਦੇ ਨੇ ਵੀ ਪਖੰਡਵਾਦ ਹੁੰਦੇ ਡੇਰਿਆਂ 'ਚ, ਡੇਰੇ ਬਾਗ ਕਹਿੰਦੇ ਨੇ ਉਹਨਾਂ।
ਮੈਂ ਕਹਿੰਦੀ ਹਾਂ ਕਿ ਜਿਹੜੇ ਬੋਲਦੇ ਨੇ ਨਾ, ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਕਿ ਮੇਰੀ ਹੰਬਲੀ ਰਿਕੁਐਸਟ ਹੈ, ਥੋੜਾ ਟਾਈਮ ਚਰਚ 'ਚ ਆਉਣ, ਚਾਹੇ ਵੈਸੇ ਹੀ ਆਉਣ, ਅੰਦਰ ਘੁੰਮਣ ਫਿਰਨ, ਔਰ ਆਉਣ ਔਰ ਸੁਣਨ। ਔਰ ਜਦੋਂ ਵਚਨ ਨੂੰ ਸੁਣਨਗੇ, ਮੈਂ ਕਹਿੰਦੀ ਜੇ ਵਿਸ਼ਵਾਸ ਨਾਲ ਆਉਣਗੇ ਤਾਂ ਵਚਨ ਸੁਣਦੇ ਸੁਣਦੇ ਹੀ ਉਹ ਚੰਗੇ ਹੋ ਜਾਣਗੇ।
ਠੀਕ, thank you.
ਪੱਕਾ ਪ੍ਰੋਮਿਸ ਹੈ। ਔਰ ਮੈਨੂੰ ਤੇ ਮੈਂ ਕਹਿੰਦੀ ਜੇ ਮੈਨੂੰ ਕੋਈ ਪੱਚੀ ਲੱਖ ਦਿੰਦਾ ਨਾ, ਤੇ ਮੈਂ ਅੱਜ ਉਸੇ ਟਾਈਮ ਧੱਕੇ ਨਹੀਂ ਖਾਣੇ। ਮੈਂ ਖੁਦ ਕਹਿੰਦੀ ਮੈਂ ਬਹੁਤ ਕਿਰਾਏ ਤੇ ਘਰ ਚੇਂਜ ਕੀਤੇ ਨੇ, ਹੁਣ ਮੇਰੀ ਜ਼ਿੰਦਗੀ ਸੈੱਟ ਹੋਈ ਹੈ। ਮੇਰੀਆਂ ਸਾਰੀਆਂ ਭੈਣਾਂ ਚਰਚ ਜਾ ਰਹੀਆਂ, ਉਹ ਵੀ ਬਹੁਤ ਪੂਅਰ ਸੀ, ਸਾਰੀਆਂ ਬਾਹਰ ਜਾ ਰਹੀਆਂ ਨੇ, ਬੱਚੇ ਬਾਹਰ ਨੇ, ਰੈੱਡ ਪਾਸਪੋਰਟ ਨੇ। ਜੇ ਸਾਨੂੰ ਉਸ ਟਾਈਮ ਕਿਸੇ ਨੇ ਪੱਚੀ ਲੱਖ ਦਿੱਤਾ ਹੁੰਦਾ ਤੇ ਆ ਸਾਨੂੰ ਇੰਨੀ ਦੇਰ ਹੀ ਨਹੀਂ ਸੀ ਲੱਗਣੀ ਅਮੀਰੀ ਚ ਆਉਂਦਿਆਂ ਨੂੰ। ਅਸੀਂ ਤੇ ਯਿਸੂ ਮਸੀਹ ਦੇ ਪਿੱਛੇ ਚੱਲੇ ਆ। ਉਹਨੇ ਸਾਨੂੰ ਪੈਸਾ ਵੀ ਦਿੱਤਾ, ਸੋਨਾ ਵੀ ਦਿੱਤਾ, ਗੱਡੀਆਂ ਵੀ ਦਿੱਤੀਆਂ, ਹਰ ਚੀਜ਼ ਦਿੱਤੀ ਏ। ਮੈਨੂੰ ਨਹੀਂ ਸਮਝ ਲੱਗਦੀ ਕਿ ਅੱਛਾ, ਮੈਂ ਹੁਣ ਪਿੰਡਾਂ 'ਚ ਜਾਂਦੀ ਪ੍ਰਚਾਰ ਤੇ, ਠੀਕ ਹੈ, ਲੋਕ ਕਹਿੰਦੇ ਨੇ ਕਿ ਅਸੀਂ ਧਰਮ ਬਦਲਿਆ। ਮਾਫੀ ਚਾਹੁੰਦੀ, ਕੋਈ ਵੀ ਮੈਂ ਕਿਸੇ ਧਰਮ ਦੇ ਖਿਲਾਫ ਨਹੀਂ ਹੁਣ ਬੋਲਣ ਲੱਗੀ। ਮੈਂ ਆਪਣੇ ਸਹੁਰਿਆਂ ਦੇ ਪਿੰਡ ਜਾਂਦੀ ਹਾਂ, ਉੱਥੇ ਸਿੱਖ ਲੋਕ ਜਿਨ੍ਹਾਂ ਨੇ ਗਾਤਰੇ ਪਾਏ ਨੇ, ਮੈਂ ਅੱਖੀਂ ਵੇਖਿਆ, ਮੇਰੇ ਨਾਲ ਚੱਲਣ, ਜਿਹੜੀਆਂ ਗਲਾਸਾਂ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਪੀਰਾਂ ਦੇ ਮੱਥਾ ਟੇਕਣ ਜਾਂਦੀਆਂ, ਕੀ ਉਹਨਾਂ ਦੇ ਧਰਮ ਨਹੀਂ ਬਦਲਦੇ? ਉਦੋਂ ਉਹਨਾਂ ਨੂੰ ਆਪਣੇ ਗਾਤਰੇ ਯਾਦ ਨਹੀਂ ਆਉਂਦੇ? ਜੇ ਮੈਂ ਅੱਜ ਨਰਿੰਦਰ ਕੌਰ ਖੁਦਾ ਦੇ ਘਰ ਗਈ ਔਰ ਮੇਰਾ ਟੋਟਲ ਜੀਵਨ ਬਦਲਿਆ ਹੈ, ਤੇ ਮੈਨੂੰ ਕਹਿੰਦੇ ਮੈਂ ਧਰਮ ਬਦਲਿਆ ਹੈ ਔਰ ਮੈਨੂੰ ਪੱਚੀ ਲੱਖ ਮਿਲਿਆ ਹੈ, ਮੈਨੂੰ ਤਾਂ ਕਿਸੇ ਨੇ ਇੱਕ ਦੁੱਕੀ ਵੀ ਨਹੀਂ ਦਿੱਤੀ।
ਹੁਣ ਜ਼ਿਆਦਾ ਸਵਾਲ ਪਾਸਟਰ ਅੰਕੁਰ ਨਰੂਲਾ ਜੀ ਦੇ ਖੜੇ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਕਹਿ ਦਿੰਦੇ ਜੀ ਇਹ ਪਖੰਡ ਕਰਦੇ ਆ, ਇਹ ਮੁਰਦਿਆਂ ਜੀਂਦੇ ਆ, ਲੰਗੜਿਆਂ ਨੂੰ ਚਲਾਉਂਦੇ ਨੇ, ਹੀਲਿੰਗ ਬੜੀ ਹੀਲਿੰਗ ਹੁੰਦੀ ਆ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਪਾਸਟਰ, ਮੈਂ ਪਹਿਲਾਂ ਵੀ ਤੁਹਾਨੂੰ ਕਹਿ ਚੁੱਕੀ, ਪਾਸਟਰ ਅੰਕੁਰ ਨਰੂਲਾ ਜੀ ਤੇ ਕਰ ਹੀ ਰਹੇ ਨੇ, ਉਹਨਾਂ ਦੀ ਸੇਵਕਾਈ ਤੇ ਬਹੁਤ ਜ਼ਿਆਦਾ ਪੂਰੇ ਵਰਲਡ 'ਚ ਨੇ, ਠੀਕ ਹੈ। ਬਾਈਬਲ 'ਚ ਲਿਖਿਆ ਕਿ ਪੰਜ ਤੋੜੇ ਨੇ, ਕਿਸੇ ਨੂੰ ਇੱਕ ਕਿਸੇ ਨੂੰ ਇੱਕ ਤੋੜਾ ਹੈ ਸੇਵਾ ਕਰਨ ਦਾ, ਕਿਸੇ ਨੂੰ ਦੋ ਤੋੜੇ, ਕਿਸੇ ਨੂੰ ਤਿੰਨ ਤੋੜੇ, ਕਿਸੇ ਨੂੰ ਚਾਰ, ਕਿਸੇ ਨੂੰ ਪੰਜ।
ਵੱਡੀ ਚਰਚ ਕਰਕੇ ਸਵਾਲ ਉੱਠ ਰਿਹਾ।
ਕੋਈ ਮੁਰਦੇ ਜਿੰਦਾ ਕਰ ਰਿਹਾ, ਲੰਗੜੇ ਚਲਾ ਰਿਹਾ। ਹੁਣ ਸਾਡੀ ਮਿਨਿਸਟਰੀ 'ਚ ਸਾਰੇ ਕੰਮ ਹੋ ਰਹੇ ਨੇ, ਪਰ ਅਸੀਂ ਕਹਾਂਗੇ ਸਾਡੀ ਮਿਨਿਸਟਰੀ 'ਚ ਅਜੇ ਸ਼ੁਰੂਆਤ ਕੀਤੀ ਹੈ, ਕਿਉਂਕਿ ਚੇਲਿਆਂ ਨੂੰ ਪ੍ਰਭੂ ਯਿਸੂ ਮਸੀਹ ਨੇ ਅਧਿਕਾਰ ਦਿੱਤਾ ਸੀ, ਜਾਓ ਜਾ ਕੇ ਸੁਸਮਾਚਾਰ ਦਾ ਪ੍ਰਚਾਰ ਕਰੋ, ਪੂਰੇ ਜਗਤ 'ਚ ਮੇਰੇ ਗਵਾਹ ਬਣੋ, ਪ੍ਰਿਥਵੀ ਦੇ ਛੋਰ ਛੋਰ ਤੱਕ ਮੇਰੀ ਗਵਾਹੀ ਦਿਓ। ਜਾ ਕੇ ਚੇਲਿਆਂ ਨੂੰ ਕਿਹਾ ਸੀ ਕਿ ਤੁਸੀਂ ਮੁਰਦੇ ਜਿੰਦਾ ਕਰੋ, ਠੀਕ ਹੈ, ਅੰਨ੍ਹਿਆਂ ਨੂੰ ਅੱਖਾਂ ਦੇਣੀਆਂ, ਬੋਲਿਆਂ ਨੂੰ ਕੰਨ ਦੇਣਾ, ਗੂੰਗਿਆਂ ਨੂੰ ਜ਼ੁਬਾਨ ਦੇਣਾ। ਤੇ ਅੱਜ ਉਹ ਸਭ ਕੁਝ ਹੋ ਰਿਹਾ ਹੈ। ਪਾਸਟਰ ਅੰਕੁਰ ਨਰੂਲਾ ਦੀ ਮਿਨਿਸਟਰੀ ਬਹੁਤ ਵੱਡੀ ਹੈ, ਠੀਕ ਹੈ, ਔਰ ਉਹ ਵੱਡੇ ਵੱਡੇ ਕੰਮ ਹੋ ਰਹੇ ਨੇ। ਇੱਥੇ ਖੋਜੇਵਾਲ ਦੀ ਚਰਚ ਦੇਖੋ ਤੁਸੀਂ, ਠੀਕ ਹੈ ਨਾ, ਸਾਰੀਆਂ ਚਰਚਾਂ 'ਚ ਨੇ। ਇਹ ਨਹੀਂ ਕਿ ਪਾਸਟਰ ਅੰਕੁਰ ਨਰੂਲਾ ਜੀ ਦੇ ਕ- ਮਤਲਬ ਕਿ ਉਹਨਾਂ ਕੋਲ ਹੀ ਜੀਸਸ ਹੈ, ਸਭ ਕੁਝ ਜੀਸਸ ਨੇ, ਠੀਕ ਹੈ। ਜੋ ਤੁਸੀਂ ਅੱਜ ਪ੍ਰਭੂ ਚਾਹੋਗੇ, ਤੁਸੀਂ ਆਪਣਾ ਵਿਸ਼ਵਾਸ ਉਹਨਾਂ ਤੇ ਕਰ ਦੋਗੇ, ਤੁਸੀਂ ਪ੍ਰਾਰਥਨਾ ਕਰੋਗੇ, ਵਚਨ ਪੜ੍ਹੋਗੇ, ਰੋਜ਼ੇ ਰੱਖੋਗੇ, ਤੇ ਜੀਸਸ ਨੇ ਤੁਹਾਨੂੰ ਵੀ ਖੜੇ ਕਰਕੇ ਤੁਹਾਡੇ ਕੋਲ ਵੀ ਇਹੀ ਕੰਮ ਲੈਣਾ ਜੋ ਅੱਜ ਅਸੀਂ ਕਰਦੇ ਪਏ ਹਾਂ। ਮੈਂ ਨਹੀਂ ਕਹਿੰਦੀ ਕਿ ਕੋਈ ਧਰਮ ਬਦਲਿਆ ਮੇਰਾ, ਮੈਂ ਤਾਂ ਅੱਜ ਵੀ ਨਰਿੰਦਰ ਕੌਰ ਆ। ਸਾਡੀ ਗਲੀ 'ਚ ਸਿੱਖ ਨੇ, ਹਿੰਦੂ ਨੇ, ਸਾਰੇ। ਉਹਨਾਂ ਨੂੰ ਕਦੇ ਵੀ ਲੋੜ ਪੈਂਦੀ ਨਾ ਤੇ ਕਹਿੰਦੇ, ਨੀਰੂ ਆਪਣੇ ਬੱਚੇ ਨੂੰ ਭੇਜਣਾ, ਅਸੀਂ ਅੱਜ ਮਾਰਕੀਟ 'ਚ ਜਾਣਾ, ਆਪਣੀ ਗੱਡੀ ਤੇ ਲੈ ਕੇ ਜਾਓ। ਅਸੀਂ ਤੇ ਕੋਈ ਨਹੀਂ ਲੜਦੇ, ਕੋਈ ਨਹੀਂ ਮੈਨੂੰ ਕਹਿੰਦਾ ਮੇਰਾ ਧਰਮ ਬਦਲਿਆ, ਅਸੀਂ ਸਾਰੇ ਇਕੱਠੀਆਂ ਰਹਿੰਦੀਆਂ ਵਾ। ਹਾਲੇਲੂਇਆ। ਸੋ ਇਹ ਨਾ ਕੁਛ ਇੱਦਾਂ ਦੇ ਲੋਕ ਨੇ ਸ਼ਰਾਰਤੀ, ਜਿਹੜੇ ਸਾਡੇ ਕ੍ਰਿਸਚਨਾਂ ਲੋਕਾਂ ਨੂੰ ਤੰਗ ਕਰਦੇ ਨੇ। ਮੈਂ ਸਾਰੇ ਨਿਹੰਗਾਂ ਨੂੰ, ਸਾਰੇ ਸਰਦਾਰਾਂ ਨੂੰ, ਸਾਰੇ ਹਿੰਦੂਆਂ ਨੂੰ ਨਹੀਂ ਕਹਿ ਰਹੀ, ਕੁਛ ਲੋਕ ਜੋ ਕ੍ਰਿਸਚੈਨਿਟੀ ਦੇ ਪਿੱਛੇ ਪਏ ਹੋਏ ਨੇ, ਠੀਕ ਹੈ, ਤੇ ਕੋਈ ਵੀ ਕਿਸੇ।